आप देख रहे हो Daily Public Live।
Pathankot ਦੇ ਵਣ ਰੇਂਜ ਅਫਸਰ ਪਠਾਨਕੋਟ ਬਰਿੰਦਰਜੀਤ ਸਿੰਘ ਤੇ ਵਣ ਮਾਫੀਆ ਵੱਲੋਂ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਉਹਨਾਂ ਨੂੰ ਗੰਭੀਰ ਜ਼ਖਮੀ ਕਰ ਦਿੱਤਾ ਗਿਆ ਹੈ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਵਣ ਰੇਂਜ ਅਫਸਰ ਬਰਿੰਦਰਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਬੇੜੀਆਂ ਪਿੰਡ ਵਿੱਚ ਖੈਰ ਦੀ ਲੱਕੜੀ ਚੋਰੀ ਕੀਤੀ ਜਾ ਰਹੀ, ਜਿਸ ਤੇ ਉਹਨਾਂ ਨੇ ਰਾਤ ਨੂੰ 2:30 ਵਜੇ ਦੇ ਕਰੀਬ ਆਪਣੀ ਟੀਮ ਸਹਿਤ ਰੇਡ ਕੀਤੀ ਤਾਂ ਮੌਕੇ ਤੇ ਇੱਕ ਮਹਿੰਦਰਾ ਪਿਕਅਪ ਗੱਡੀ, ਜਿਸ ਵਿੱਚ 8 ਤੋਂ 10 ਲੋਕ ਸਵਾਰ ਸਨ ਅਤੇ ਖੈਰ ਦੀ ਲੱਕੜੀ ਲੱਦੀ ਹੋਈ ਸੀ, ਵਣ ਮਾਫੀਆ ਵੱਲੋਂ ਉਹਨਾਂ ਉੱਪਰ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਤੇ ਉਹ ਗੱਡੀ ਭਜਾ ਕੇ ਜੁਗਿਆਲ ਵੱਲ ਨੂੰ ਲੈ ਗਏ। ਰੇਂਜ ਅਫਸਰ ਨੇ ਆਪਣੇ ਸਾਥੀਆਂ ਸਣੇ ਉਹਨਾਂ ਦਾ ਪਿੱਛਾ ਕੀਤਾ ਤਾਂ ਜੰਗਲਾਤ ਮਾਫੀਆ ਨੇ ਜੰਗਲਾਤ ਵਿਭਾਗ ਦੇ ਅਧਿਕਾਰੀਆਂ ਤੇ ਹਮਲਾ ਕਰ ਦਿੱਤਾ ਅਤੇ ਰੇਂਜ ਅਫਸਰ ਤੇ ਤੇਜ਼ ਹਥਿਆਰ ਦੇ ਨਾਲ ਉਸ ਨੂੰ ਜ਼ਖਮੀ ਕਰ ਦਿੱਤਾ, ਜਿਸ ਤੋਂ ਬਾਅਦ ਹਵਾਈ ਫਾਇਰ ਵੀ ਜੰਗਲਾਤ ਮਾਫੀਆ ਵੱਲੋਂ ਕੀਤਾ ਗਿਆ ਅਤੇ ਮੌਕੇ ਤੋਂ ਫਰਾਰ ਹੋ ਗਏ। ਜ਼ਖਮੀ ਹੋਏ ਰੇਂਜ ਅਫਸਰ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਦਾਖਲ ਕਰਵਾਇਆ ਗਿਆ ਹੈ ਅਤੇ ਪੁਲਿਸ ਪ੍ਰਸ਼ਾਸਨ ਨੂੰ ਇਸ ਦੀ ਸ਼ਿਕਾਇਤ ਕਰ ਦਿੱਤੀ ਗਈ ਹੈ।
ਜੀ, ਮੇਰਾ ਨਾਮ ਵਰਿੰਦਰਜੀਤ ਸਿੰਘ ਹੈ ਜੀ। ਮੈਂ ਰੇਂਜ ਅਫਸਰ ਪਠਾਨਕੋਟ ਤੈਨਾਤ ਹਾਂ ਜੀ। ਰਾਤ ਨੂੰ ਜੀ ਅਸੀਂ ਨਾਕਾ ਲਗਾਇਆ ਹੋਇਆ ਸੀਗਾ defence road, Madhopur defence road ਤੇ। ਇੱਕ ਗੱਡੀ ਆਈ ਹੈ ਜੀ ਮਹਿੰਦਰਾ ਕੈਂਪਰ ਪਿਕਅਪ, ਤੇ ਉੱਥੇ ਐਕਚੁਅਲੀ ਖੈਰ ਖੂਰ ਚੋਰੀ ਹੁੰਦੇ ਸੀ। ਸਾਨੂੰ ਸ਼ੱਕ ਸੀ ਕਿ ਗੱਡੀ 'ਚ ਖੈਰ ਨੇ। ਅਸੀਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਕਿ ਗੱਡੀ ਰੋਕ ਕੇ ਗੱਡੀ ਚੈੱਕ ਕਰਾ ਦਿਓ ਸਾਨੂੰ, ਪਰ ਉਹ ਰੋਕਣ ਦੀ ਬਜਾਏ ਉਹਨੇ ਸਾਡੇ ਤੇ ਗੱਡੀ ਚੜ੍ਹਾ ਤੀ ਜੀ। ਅਸੀਂ ਬਾਅਦ 'ਚ ਗੱਡੀ ਦਾ ਪਿੱਛਾ ਕਰਦੇ ਉਹਨਾਂ ਦਾ ਕਿਲੋਮੀਟਰ ਪਿੱਛੇ ਗਏ ਹਾਂ ਜੀ। ਅੱਗੇ ਜਾ ਕੇ ਉਹਨਾਂ ਨੇ ਆਪਣੇ 10-15 ਬੰਦੇ ਪਹਿਲਾਂ ਹੀ ਉੱਥੇ ਬੁਲਾ ਲਏ ਹੋਏ ਸੀਗੇ ਜੀ। ਤੇ ਜਦੋਂ ਉਹਨਾਂ ਨੇ ਗੱਡੀ ਰੋਕੀ ਆ, ਅਸੀਂ ਵੀ ਆਪਣੀ ਗੱਡੀ ਰੋਕੀ ਆ ਤੇ ਬਾਅਦ ਵਿੱਚ ਉਹਨਾਂ ਨੇ ਸਾਡੇ ਤੇ ਹਮਲਾ ਕਰਤਾ ਜੀ, 10-15 ਬੰਦਿਆਂ ਨੇ ਜੀ। ਤੇ ਸਿਰ 'ਚ ਮੇਰੇ ਸਰ ਉਹਨਾਂ ਨੇ ਕੋਈ ਕਿਰਪਾਨ ਜਾਂ ਰਾਡ ਵਗੈਰਾ ਮਾਰਿਆ ਜੀ, ਤੇ ਬਾਂਹ ਤੇ ਵੀ ਸਰ ਮੈਂ ਬਚਾਅ ਕੀਤਾ ਆਪਣਾ ਬੜੀ ਮੁਸ਼ਕਲ ਉੱਥੋਂ ਜੀ ਜਾਨ ਛਡਾ ਕੇ ਆਪਾਂ ਦੌੜਿਆ ਜੀ। 2-2:30 ਵਜੇ ਦੀ ਗੱਲ ਆ ਸਰ ਇਹ।
ਇਸ ਝਗੜੇ 'ਚ ਤੁਸੀਂ ਇਕੱਲੇ ਘਾਇਲ ਹੋਏ?
ਹਾਂਜੀ, ਮੈਂ ਇਕੱਲਾ ਹੀ ਘਾਇਲ ਹੋਇਆ ਜੀ।
ਤੇ ਇਹਦੀ ਸ਼ਿਕਾਇਤ ਕੀਤੀ ਕਿਤੇ?
ਹਾਂਜੀ ਸਰ, ਸ਼ਾਹਪੁਰ ਕੰਡੀ ਥਾਣੇ 'ਚ 112 ਤੇ ਕਾਲ ਕੀਤੀ ਸੀ ਰਾਤ ਨੂੰ।
ਇੱਕ ਗੱਡੀ ਕੋਈ ਬੇੜੀਆਂ ਤੋਂ ਨਿਕਲੀ ਸੀ, ਉਹਨੂੰ ਅਸੀਂ ਉਹਦਾ ਪਿੱਛਾ ਕਰਦੇ ਆ, ਸਸਪੈਕਟਡ ਗੱਡੀ ਸੀ ਕਿ ਕੋਈ ਖੈਰ ਵਗੈਰਾ ਹੋਣਗੇ ਇਹਦੇ 'ਚ। ਤੇ ਅਸੀਂ ਉਹਦਾ ਪਿੱਛਾ ਕਰਦੇ ਕਰਦੇ ਚੌਕੇ ਖੂਹ ਤੋਂ ਅੰਦਰ ਨੂੰ ਜਿਹੜੀ ਜਗਿਆਲ ਵੱਲ ਰੋਡ ਜਾਂਦੀ ਹੈ, ਉਧਰ ਨੂੰ ਗਏ ਆ। ਉਹਦੇ ਬਾਅਦ ਉਹ ਗੱਡੀ ਇੱਕ ਪੁਆਇੰਟ ਤੇ ਰੁਕ ਗਈ ਆ ਜਾ ਕੇ, ਤੇ ਉਹ ਬੰਦਿਆਂ ਨੇ, ਗੁੱਜਰ ਸੀ ਉਹ, ਉਹਨਾਂ ਨੇ ਪਹਿਲੇ ਹੀ ਉੱਥੇ ਹੋਰ ਬੰਦੇ ਇਕੱਠੇ ਕੀਤੇ ਦੇ। ਤੇ ਜਿੱਦਾਂ ਹੀ ਮੈਂ, ਰੇਂਜ ਅਫਸਰ, ਮੇਰੇ ਨਾਲ ਇੱਕ ਮੁੰਡਾ ਹੋਰ ਸੀ ਰਾਹੁਲ, ਤੇ ਆਪਾਂ ਉਤਰੇ ਆ ਤੇ ਉਹਨਾਂ ਨੇ ਸਾਡੇ ਤੇ ਹਮਲਾ ਸ਼ੁਰੂ ਕਰਤਾ ਨਾਲ ਹੀ। ਤੇ ਇੱਕ ਉਹਨਾਂ ਨੇ ਫਾਇਰ ਕੱਢਿਆ ਤੇ ਉਹਦੇ ਬਾਅਦ ਫਿਰ ਸਾਨੂੰ ਰੇਂਜ ਅਫਸਰ ਸਰ ਅੱਗੇ ਗਏ ਆ, ਉਹਨਾਂ ਨੂੰ ਫੜ ਕੇ ਉਹਦੇ ਸਿਰ ਤੇ ਡੰਡਾ ਮਾਰਿਆ, ਜਿਹਦੇ ਕਰਕੇ ਉਹਨਾਂ ਦੇ ਸੱਟ ਲੱਗੀ ਆ ਬੜੀ ਜ਼ਿਆਦਾ। ਉਹਦੇ ਬਾਅਦ ਅਸੀਂ ਜਦੋਂ ਦੇਖਿਆ ਕਿ ਬੰਦੇ ਜ਼ਿਆਦਾ, ਸਾਡੇ ਨਾਲ ਉੱਥੋਂ ਭੱਜਣਾ ਉਚਿਤ ਹੋਏਗਾ ਜਾਂ ਇੱਥੋਂ ਨਿਕਲਣਾ ਜ਼ਰੂਰੀ ਹੋਏਗਾ, ਨਹੀਂ ਤੇ ਜੇ ਨਹੀਂ ਨਿਕਲਦੇ ਤੇ ਸਾਨੂੰ ਉਹ ਜਾਨ ਤੋਂ ਮਾਰ ਸਕਦੇ ਸੀ। ਫਿਰ ਆਰਓ ਸਾਹਿਬ ਨੇ ਜਾਣ ਲੱਗੇ ਆਪਣੇ ਜਿਹੜੀ ਲਾਇਸੈਂਸ ਹਥਿਆਰ ਆ, ਉਹਦੇ ਵਿੱਚੋਂ ਉਹਨਾਂ ਕੋਲ ਆਪਣੇ ਸੈਲਫ ਡਿਫੈਂਸ ਲਈ ਇੱਕ ਫਾਇਰ ਕੱਢਿਆ ਤੇ ਫਿਰ ਅਸੀਂ ਉੱਥੋਂ ਜਾ ਪਾਏ ਆ। ਜਦੋਂ ਇਹਦੇ ਬਾਅਦ ਵੀ ਆਰਓ ਸਾਹਿਬ ਗਏ ਆ ਤੇ ਗੱਡੀ ਦਾ ਉਹਨਾਂ ਨੇ ਬਿਲਕੁਲ ਦਾਤਰ ਮਾਰ ਕੇ, ਜੋ ਉਹਨਾਂ ਕੋਲ ਸਮਾਨ ਸੀ, ਡੰਡੇ ਮਾਰ ਕੇ ਗੱਡੀ ਬੜੀ ਬੁਰੀ ਤਰ੍ਹਾਂ ਤੋੜੀ ਆ ਤੇ ਅਸੀਂ ਉੱਥੋਂ ਬੜੇ ਔਖੇ ਨਿਕਲ ਕੇ ਆਏ ਹਾਂ ਸਰ।
ਇਹਦੀ ਸ਼ਿਕਾਇਤ ਕੀਤੀ ਹੈ?
ਹਾਂਜੀ, ਬਿਆਨ ਲੈ ਕੇ ਗਏ ਆ ਜੀ, ਰਾਤੀ ਆਏ ਦੇ ਸ਼ਾਹਪੁਰ ਕੰਡੀ ਤੋਂ ਤੇ ਬਿਆਨ ਲੈ ਕੇ ਗਏ।